ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ sandhu badarpuria dairy farm ਦੇ ਵਿੱਚ। ਪਹੁੰਚ ਚੁੱਕੇ ਹਾਂ ਮੰਡੀ ਡੱਬਵਾਲੀ ਤੇ ਤਾਜੀ ਸੂਈ ਵੈੜ ਇੱਕ 30 ਕਿਲੋ ਪਲੱਸ ਦੁੱਧ ਹਾਜ਼ਰ ਮੌਕੇ ਦਾ ਬਾਈ ਕਹਿੰਦਾ। ਦੁੱਧ ਬਾਅਦ ਮੁੱਲ ਸਾਰੀ ਡਿਟੇਲ ਲਵਾਂਗੇ। ਉਦੋਂ ਪਹਿਲਾਂ ਰਿਕੁਐਸਟ ਕਰਾਂਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਗੇ। ਤੇ ਆਓ ਕਰੀਏ ਗੱਲਬਾਤ, ਪੁੱਛੀਏ ਕੀ ਦੁੱਧ ਬਾਅਦ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ। ਕਿਹੜਾ ਪਿੰਡ ਆ ਆਪ ਜੀ ਦਾ?
ਪਿੰਡ ਭਾਈ ਆਪਣਾ ਸ਼ਾਹਕੋਟ ਦੇ ਨਾਲ ਪਿੰਡ ਢੰਡੋਵਾਲ ਆ ਜੀ।
ਢੰਡੋਵਾਲ। ਤੇ ਕਿੰਨਾ ਇਹ ਨਾਮ ਕੀ ਏ?
ਨਾਮ ਮੇਰਾ ਕੇਸ਼ਵ ਸ਼ਰਮਾ ਜੀ।
ਠੀਕ ਹੈ ਜੀ। ਤੇ ਵਪਾਰ ਲਾਈਨ ਦਾ ਕੰਮ ਹੈ?
ਹਾਂਜੀ ਜੀ।
ਠੀਕ ਆ। ਤੇ ਮੋਬਾਈਲ ਨੰਬਰ ਕੀ ਆ?
ਡੈਰੀ ਦਾ ਕੰਮ ਹੈ। ਮੋਬਾਈਲ ਨੰਬਰ ਜੀ 9872018594।
ਠੀਕ ਹੈ ਜੀ। ਹਾਜ਼ਰ ਮੌਕੇ ਦਾ ਦੁੱਧ ਕਿੰਨਾ ਹੋਊਗਾ?
ਮੌਕੇ ਦਾ ਭਾਈ 30 ਕਿਲੋ ਤਿਆਰ ਆ ਦੁੱਧ ਇਸ ਟਾਈਮ।
ਇਹ ਸੂਆ?
ਸੂਆ ਭਾਈ ਦੂਜਾ ਵਾ।
ਦੂਜਾ, ਠੀਕ ਹੈ। ਖੋਲ ਕੇ ਤੋਰ ਕੇ ਵਿਖਾਈਏ। ਲਓ ਬਈ ਦੂਜਾ ਸੂਆ, 30 ਕਿਲੋ ਮੌਕੇ ਦਾ ਹਾਜ਼ਰ ਦੁੱਧ। ਹਫ਼ਤਾ ਆ ਗਿਆ ਉਹ ਸੂਈ ਨੂੰ?
ਹਾਂਜੀ, ਹਫਤਾ ਹੋ ਗਿਆ।
ਹਫ਼ਤਾ ਹੋ ਗਿਆ ਇੱਕ ਸੂਈ ਨੂੰ। ਵੱਛਾ ਮਗਰ ਆ ਗਿਆ ਜੀ। ਤੇ ਚੰਗੀ ਵੱਡੀ ਆ ਤੇ ਸੋਹਣੇ ਢਾਂਚੇ ਦੀ ਆ ਤੇ ਕੁਆਲਿਟੀ ਵਾਲੀ ਬਰੀਡ, ਚੰਗੀ ਨਸਲ ਹੈ। ਲਓ ਜੀ, ਲਾਇਓ ਜੀ, ਮੋੜ ਲਿਓ। ਬੱਚੇ ਦਾ ਕਰਕੇ ਹੰਬੇ ਹੁੰਦੇ ਡੰਗਰ, ਦੂਰੋਂ ਆਏ ਹੁੰਦੇ ਆ, ਨਹੀਂ ਕੋਈ ਥੋੜਾ ਜਿਹਾ ਡੰਗਰ ਮਿਲਦਾ। ਲਓ ਜੀ, ਬੋਦੀ ਵਾਲੀ ਏ।
ਕੀ ਮੰਗਿਆ ਵੀਰਾ?
ਲਓ ਜੀ, ਤੇ ਚੰਗੀ ਅਡਰ ਕੁਆਲਿਟੀ ਸੋਹਣੀ ਲੱਗੀ ਸਾਨੂੰ ਤੇ ਲੱਗਾ ਵੈੜ ਨੂੰ। ਤੇ ਕੀ ਮੁੱਲ ਕਰਦੇ ਜੀ?
ਮੁੱਲ ਭਾਈ ਦੋ ਵੀਹ ਕਰਦੇ ਆ ਜੀ।
ਜਮਾਂ ਲਾਸਟ ਕਿੰਨੇ ਦੀ ਦੇ ਦੇਣੀ ਆਪਾਂ?
180 ਦੀ ਭਾਈ ਲਾਸਟ ਦੇ ਦਾਂ।
ਠੀਕ ਹੈ। ਮੋਬਾਈਲ ਨੰਬਰ?
ਮੌਕੇ ਤੇ ਆਊਗਾ, ਬਾਕੀ ਮਾਣ ਤਾਣ ਕਰ।
ਠੀਕ ਹੈ,
ਮੋਬਾਈਲ ਨੰਬਰ ਹੈਗਾ ਜੀ 9872018594।
ਠੀਕ ਹੈ। ਲਓ ਜੀ ਮਿੱਤਰੋ, ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।